ਬਠਿੰਡਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਸੰਬੰਧ ਕੈਨੇਡਾ ਦੀ ਪਾਬੰਦੀਸ਼ੁਦਾ ਜਥੇਬੰਦੀ ਸਿੱਖਸ ਫਾਰ ਜਸਟਿਸ ਦੇ ਨਾਲ ਦੱਸਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲ ਕਰਦਿਆਂ ਐਸਪੀ ਡਿਟੈਕਟਿਵ ਜਸਮੀਤ ਸਿੰਘ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਵੱਲੋਂ ਪਿੰਡ ਮਾਨਾਵਾਲਾ ਅਤੇ ਏਅਰ ਫੋਰਸ ਸਟੇਸ਼ਨ ਪਿਸਿਆਣਾ ਦੇ ਸਕੂਲ ਦੀ ਕੰਧ ਤੇ ਖਾਲਿਸਤਾਨ ਪੱਖੀ ਨਾਅਰੇ ਲਿਖੇ ਗਏ ਸਨ। ਇਸ ਸੰਬੰਧ ਵਿੱਚ ਪਹਿਲਾਂ ਹੀ ਥਾਣਾ ਨਈਆਂਵਾਲਾ ਅਤੇ ਥਾਣਾ ਰਾਮਾ ਵਿਖੇ ਅਣਪਛਾਤੇ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਐਸਪੀ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਦਾ ਸੰਬੰਧ ਕੈਨੇਡਾ ਵਿੱਚ ਰਹਿਣ ਵਾਲੇ ਕਿਸੇ ਵਿਅਕਤੀ ਦੇ ਨਾਲ ਹੈ, ਜਿਸ ਨੇ ਇਹਨਾਂ ਨੂੰ ਬੈਂਕ ਰਾਹੀਂ ਅਤੇ ਰੀਆ ਮਨੀ ਟ੍ਰਾਂਸਫਰ ਏਜੰਸੀ ਰਾਹੀਂ 1 ਲੱਖ ਰੁਪਏ ਦੀ ਰਕਮ ਟ੍ਰਾਂਸਫਰ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਦੋਨੋਂ ਵਿਅਕਤੀ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਨੇ ਅਤੇ ਕੈਨੇਡਾ ਰਹਿਣ ਵਾਲਾ ਵਿਅਕਤੀ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਮੁਲਜ਼ਮਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੈਸਟਰਨ ਯੂਨੀਅਨ ਸਮੇਤ ਹੋਰ ਮਨੀ ਟ੍ਰਾਂਸਫਰ ਏਜੰਸੀਆਂ ਤੇ ਬੈਂਕਾਂ ਤੋਂ ਵੀ ਪੈਸੇ ਦੇ ਲੈਣ ਦੇਣ ਸੰਬੰਧੀ ਪੜਤਾਲ ਕੀਤੀ ਜਾਵੇਗੀ।
ਥਾਣੇ ਦਾ ਕੇਸ ਜਿਹੜੇ ਜਿੱਥੇ ਕੇਵੀ ਥਾਣੇ ਦੀ ਕੰਧ ਤੇ ਲਿਖੇ ਸੀ, ਉਹਦੇ 'ਚ ਅਸੀਂ ਜਾਣੀ ਕਿ ਦੋ ਵਿਅਕਤੀ ਜਿਹੜੇ ਕਿ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ, ਜਿਨ੍ਹਾਂ ਨੇ ਇਹ ਨਾਅਰੇ ਲਿਖੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਉਹਦੇ ਕੋਲ ਚਾਰ ਮੋਬਾਈਲ ਤੇ ਇੱਕ ਡੌਂਗਲ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈਗੀ ਹੈ। ਸਿਮਿਲਰਲੀ ਜਿਹੜੀ ਆਪਣੇ ਰਾਮੇ ਥਾਣੇ 'ਚ ਵਾਰਦਾਤ ਪਿੰਡ ਮਾਨਾਵਾਲੇ ਹੋਈ ਸੀ, ਉੱਥੇ ਵੀ ਸਕੂਲ ਦੀ ਕੰਧ ਤੇ ਬਾਹਰ ਹੀ ਇਹ ਲਿਖਿਆ ਸੀ। ਉਹਦੇ 'ਚ ਵੀ ਅਸੀਂ, ਕਿਉਂਕਿ ਸਾਡੀ ਦੀ ਟੀਮ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਉਹਦੀ ਇਕੱਠੀ ਲੱਗੀ ਹੈ ਕੰਮ ਕਰਨ ਤੇ, ਤਾਂ ਉਹਦੇ 'ਚ ਵੀ ਅਸੀਂ ਇੱਕ ਵਿਅਕਤੀ ਹੈ, ਉਹ ਉਸੇ ਪਿੰਡ ਦਾ ਹੈਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ।